जीतेंगे सारे दावे, सारे वादे जीतेंगे, जीतेंगे दिल के ये मजबूत इरादे, जीतेंगे।
ਕਿ ਇਹੋ ਤੁਹਾਡੇ ਪਿੱਛੇ ਲੜ ਸਕਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਦੌੜ ਭੱਜ ਕਰ ਸਕਦਾ, ਕਿਆ ਤੁਸੀਂ ਆਪਣਾ ਵੋਟ ਮੈਨੂੰ ਨਹੀਂ ਦੇ ਸਕਦੇ? ਹੱਥ ਖੜੇ ਕਰਕੇ ਦੱਸੋ ਆਪਣਾ। ਅਸੀਂ ਕਦੀ ਮੀਂਹ ਨਹੀਂ ਵੇਖਿਆ, ਹਨੇਰੀ ਨਹੀਂ ਵੇਖੀ, ਧੁੱਪ ਨਹੀਂ ਵੇਖੀ, ਛਾਂ ਨਹੀਂ ਵੇਖੀ, ਕੰਮ ਕੀਤਾ। ਤੇ ਮੈਂ ਆਪਣੀ ਪਾਰਟੀ ਨੂੰ ਆਖਿਆ ਸੀ ਕਿ ਮੈਂ ਕਿਹਾ, ਮੈਂ ਤੁਹਾਡੇ ਕੋਲ ਕੋਈ ਭੀਖ ਨਹੀਂ ਜੇ ਮੰਗਦਾ ਪਿਆ, ਸਿਰਫ ਆਪਣਾ ਹੱਕ ਮੰਗਦਾ ਪਿਆ, ਮੇਰਾ ਹੱਕ ਨਾ ਖੋਵੋ, ਮੇਰਾ ਹੱਕ ਦੇ ਦਿਓ। ਮੇਰਾ ਚੋਣ ਨਿਸ਼ਾਨ ਹੈ ਮੋਬਾਈਲ, ਵਾਰਡ ਨੰਬਰ 26 'ਚ। ਜੇ ਕਿਤੇ
ਕਦੀ ਬੰਦ ਨਹੀਂ ਹੋਏਗਾ।
ਇਹ 24 ਘੰਟੇ ਚੱਲਦਾ ਰਹਿੰਦਾ ਜੇ। ਚੋਣ ਨਿਸ਼ਾਨ ਜੇ ਮੋਬਾਈਲ। ਇਹ ਮੋਬਾਈਲ ਮੇਰਾ ਖਿਆਲ ਹੈ ਕਿ ਕਈ ਵਾਰੀ ਰਾਤੀ ਤੁਹਾਨੂੰ ਵੀ ਤੰਗ ਕਰਦਾ, ਬੈਲ ਵੱਜਦੀ ਜਦੋਂ ਤੇ। ਤੇ ਜਦੋਂ ਤੁਸੀਂ ਫੋਨ ਕਰਨਾ ਤੇ ਤੁਹਾਨੂੰ ਉਸ ਵੇਲੇ ਪਤਾ ਲੱਗ ਜਾਣਾ, ਲੈ ਵੀ ਨਰੇਸ਼ ਚੌਹਾਨ ਨੂੰ ਵੋਟ ਪਾਣੀ ਹੈ। ਮੈਂ ਚਾਹੁੰਦਾ ਸੀ ਨਾ, ਮੇਰੀ ਸੋਚ ਤੋਂ ਵੱਧ ਤੁਸੀਂ ਸਾਰਿਆਂ ਨੇ ਇੱਥੇ ਇਕੱਠ ਕਰਕੇ ਮੈਨੂੰ ਇੱਕ ਬੜਾ ਵੱਡਾ ਤੋਹਫਾ ਦਿੱਤਾ। ਤੇ ਅਸੀਂ ਪਰਸਨਲ ਕਿਸੇ ਨੂੰ ਨਹੀਂ ਕੁਝ ਕਹਿ ਸਕਦੇ, ਪਰ 5 ਕਿਲੋਮੀਟਰ ਦੂਰ, 5 ਕਿਲੋਮੀਟਰ ਦੂਰ ਹੋਲੀ ਸਿਟੀ 'ਚ ਉਹਨਾਂ ਦੀ ਕੋਠੀ ਹੈ। ਤੇ ਜੇ ਕਿਤੇ ਤੁਸੀਂ ਇੱਕ ਮੋਹਰ ਲਵਾਣੀ ਹੋਵੇ ਤੇ ਤੁਸੀਂ ਜੇ ਮੋਹਰ ਦਾ ਕਾਗਜ਼ ਲੈ ਕੇ ਚਲੇ ਗਏ ਹੋ ਨਾ, ਤੇ ਆਧਾਰ ਕਾਰਡ ਤੁਹਾਡਾ ਘਰ ਰਹਿ ਗਿਆ, ਤੇ ਦੁਬਾਰਾ ਫੇਰ 5 ਕਿਲੋਮੀਟਰ ਵਾਪਸ ਤੇ ਫੇਰ 5 ਕਿਲੋਮੀਟਰ। ਮੁਹੱਲੇ ਦੇ ਛੋਟੇ ਛੋਟੇ ਬੜੇ ਕੰਮ ਹੁੰਦੇ ਆ, ਤੁਹਾਨੂੰ ਕਿਸੇ ਕੰਮ ਤੋਂ ਰਹਿਣ ਨਹੀਂ ਦਵਾਂਗੇ, ਕੋਈ ਕਮੀ ਪੇਸ਼ੀ ਨਹੀਂ ਆਉਣ ਦੇਵਾਂਗੇ। ਪੁੱਤਰ ਨੂੰ ਆਸ਼ੀਰਵਾਦ ਦੇ ਦਿਓ।
ਉਹ
ਨਰੇਸ਼ ਚੌਹਾਨ ਜਿੰਦਾਬਾਦ! ਨਰੇਸ਼ ਚੌਹਾਨ!
ਹਾਂਜੀ।
ਭਾਜੀ।
ਅੱਜ ਮਹੱਲੇ ਦੇ ਸਾਰੇ ਹੀ ਮੋਹਤਬਰ ਜਿੰਨੇ ਬੈਠੇ ਇੱਥੇ, ਕੁਝ ਮੇਰੇ ਸੱਜਣ ਜਾਂ ਭਰਾ ਨਹੀਂ ਆਏ, ਜਿਸ ਤਰ੍ਹਾਂ ਮੈਂ ਨਾਮ ਲੈਣਾ ਰਾਮ ਸਰੂਪ ਭਾਟੀਆ ਜੀ, ਗਗਨ ਬੇਦੀ ਜੀ, ਉਹ ਸਾਡੇ ਨਾਲ ਹੈ, ਬਿਲਕੁਲ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਗੇ। ਇਹ ਨਾ ਕੋਈ ਸੋਚੇ ਕਿ ਉਹ ਨਹੀਂ ਆਏ, ਉਹ ਬਿਲਕੁਲ ਸਾਡੇ ਦਿਲਾਂ 'ਚ ਵਸੇ ਹੋਏ ਆ, ਸਾਡੇ ਨਾਲ ਹੈ। ਕੁਝ ਮਜਬੂਰੀਆਂ ਹੁੰਦੀਆਂ ਜਿਸ ਕਰਕੇ ਉਹ ਸਾਡੇ 'ਚ ਅੱਜ ਇੱਥੇ ਨਹੀਂ ਵਿਚਰੇ, ਫਿਰ ਵੀ ਉਹਨਾਂ ਦੀਆਂ ਗੱਲਾਂ ਆਉਣ ਡਈਆਂ ਵੀ ਅਸੀਂ ਨਾਲ ਆ। ਅਸੀਂ 21 ਤਰੀਕ ਵਾਲੇ ਦਿਨ ਜਿਹੜੀ ਮੁੱਦੇ ਦੀ ਗੱਲ ਆ, ਤਾਰਾਂ ਦੀ ਗੱਲ ਤੇ ਹੋਣੀ ਹੈ, ਜਦੋਂ ਛੋਟਾ ਵੀਰ ਜਿੱਤ ਗਿਆ, ਫਿਰ ਇਹਨੂੰ ਹੀ ਕਹਿਣਾ ਸੀ। ਆਪਣੇ ਮਹੱਲੇ ਨੂੰ ਵੋਟ ਪਾਉਣੀ ਹੈ, ਉਹ ਵੋਟ ਪਾਉਣੀ ਹੈ ਰਾਜੇ ਨੂੰ, ਉਹ ਵੋਟ ਪਾਉਣੀ ਹੈ ਡੌਨ ਨੂੰ, ਉਹ ਵੋਟ ਪਾਉਣੀ ਹੈ ਗਗਨ ਬੇਦੀ ਨੂੰ, ਉਹ ਵੋਟ ਪਾਉਣੀ ਹੈ ਰਾਮ ਸਰੂਪ ਭਾਟੀਏ ਨੂੰ, ਉਹ ਵੋਟ ਪਾਉਣੀ ਹੈ ਨਰੇਸ਼ ਚੌਹਾਨ ਨੂੰ।
ਟਾਂਗਰੀ ਦਾ।
ਔਰ ਟਾਂਗਰੀ ਜੀ, 3 ਨੰਬਰ ਗਲੀ ਚੋਂ।
ਬੜੀ ਤਗੜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਜਿੰਨੀ ਇਹਨਾਂ ਨੇ ਸੇਵਾ ਕੀਤੀ, ਅੱਜ ਉਹ ਵੀ ਸਾਡੇ 'ਚ ਸ਼ਾਮਲ ਹੈ ਕਿ ਨਹੀਂ, ਆਪਾਂ ਨੇ ਮਹੱਲੇ ਦੇ ਬੰਦੇ ਨੂੰ ਜਿਤਾਉਣਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਪਹਿਲੇ ਵੀ ਬੋਲ ਗਿਆ ਕਿ ਆਪਾਂ ਇਹ ਨਾ ਸੋਚੀਏ ਕਿ ਚੱਲ ਆਏ ਆ ਯਾਰ, ਮੀਟਿੰਗ ਹੋ ਗਈ, ਇਹਨਾਂ ਨੇ ਇੱਥੋਂ ਪੁੱਛ ਕੇ ਤੁਰ ਜਾਣਾ। ਨਾ, ਨਾ, ਨਾ। ਜੇ ਨਰੇਸ਼ ਨੂੰ ਜਿਤਾਣਾ ਹੈ, ਜੇ ਨਰੇਸ਼ ਨੂੰ ਆਪਾਂ ਕੌਂਸਲਰ ਬਣਾਉਣਾ ਹੈ, ਤੇ ਇੱਕ ਇੱਕ ਆਪਣਾ ਕੀਮਤੀ ਵੋਟ, ਆਪਣਾ ਕੀਮਤੀ ਸਮਾਂ, ਕੱਲ੍ਹ ਨੂੰ ਡੋਰ ਟੂ ਡੋਰ ਵੀ ਕਰਨਾ ਹੈ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਇਹ ਕਹਿਣਾ ਹੈ ਵੀ ਜਿਹੜੀ ਵੋਟ ਆ, ਮੋਬਾਈਲ ਤੇ ਮੋਹਰ ਲਾਉਣੀ ਹੈ, ਉਹ ਮਜ਼ਬੂਤ ਕਰਨ। ਚੌਹਾਨ ਨੇ ਜਿੱਤਣਾ ਹੈ, 101% ਹੈ ਕਿ ਇਹਨੇ ਜਿੱਤਣਾ ਹੈ।
ਚੌਹਾਨ
ਜਿੰਦਾਬਾਦ। ਔਰ ਇਹ ਇਹਨਾਂ ਵੱਲੋਂ ਮੈਂ ਇੱਕ ਹੁਣੇ ਦੱਸ ਦਿੰਦਾ ਕਿ ਇਹ ਜਿੱਤ ਗਏ ਤੇ ਸੀਟ ਜਿਹੜੀ ਕਾਂਗਰਸ ਦੀ ਝੋਲੀ 'ਚ ਹੀ ਪੈਣੀ ਹੈ। ਇਹ ਨਹੀਂ ਹੈ ਕਿ ਇਹ ਕਿਤੇ ਇੱਧਰ ਉੱਧਰ ਨਹੀਂ ਜਾਂਦੇ। ਹੁਣ ਮੈਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਮੇਰੀਆਂ ਭੈਣਾਂ ਤੇ ਮਾਵਾਂ ਤੇ ਮੇਰੇ ਵੀਰ, ਜਿਹੜਾ ਇਹਨਾਂ ਨੇ ਇਕੱਠ ਕੀਤਾ ਵਾ ਨਰੇਸ਼ ਚੌਹਾਨ ਲਈ, ਬਸ ਇੱਕ ਇਹ ਪ੍ਰਣ ਕਰ ਲਓ ਤੁਸੀਂ ਵੀ ਤੁਸੀਂ ਦੋ ਦੋ ਤਿੰਨ ਤਿੰਨ ਜੀ ਵੀ ਜਾ ਕੇ ਗਲੀ ਗਲੀ ਜਾਓ ਤੇ ਆਪਾਂ ਨਰੇਸ਼ ਚੌਹਾਨ ਦੀ ਝੋਲੀ ਵਿੱਚ ਜਿੱਤ ਜ਼ਰੂਰ ਪਾ ਸਕਦੇ ਹਾਂ। ਸੱਚਾਈ ਇਹ ਵਾ ਵੀ ਸਾਡੇ ਮਹੱਲੇ ਦਾ ਕੈਂਡੀਡੇਟ ਹੀ ਨਹੀਂ ਇਹਨਾਂ ਨੂੰ ਕੋਈ ਦਿਖਦਾ, ਨਾ ਕਾਂਗਰਸ ਨੂੰ, ਨਾ ਅਕਾਲੀਆਂ ਨੂੰ, ਨਾ ਦੂਜੇ ਤੀਜੇ ਨੂੰ। ਤੁਸੀਂ ਇਸ ਕਰਕੇ ਬੜੀ ਤੁਹਾਡੀ ਮਿਹਰਬਾਨੀ ਹੋਏਗੀ ਜੇ ਤੁਸੀਂ ਨਰੇਸ਼ ਚੌਹਾਨ ਦੇ ਲਈ ਤੁਸੀਂ ਵੋਟਾਂ ਮੰਗਣ ਜਾਓਗੇ ਤੇ ਅਸੀਂ ਤਾਂ ਤੁਹਾਡੇ ਨਾਲ ਖਲੋਤੇ ਹੀ ਹੋਏ ਹਾਂ। ਬਾਕੀ ਅੱਜ ਤੋਂ ਤੁਸੀਂ ਇਹ ਪ੍ਰਣ ਕਰ ਲਓ, ਤੁਸੀਂ ਆਪਣੇ ਪੁੱਤ ਨੂੰ ਜਿਤਾ ਕੇ ਘਰ ਲਿਆਉਣਾ ਹੈ। ਔਰ ਇਹ ਜਿੱਤ ਇਹਦੀ ਝੋਲੀ ਵਿੱਚ ਤੁਸੀਂ ਪਾਣੀ ਔਰ ਤੁਸੀਂ ਹੀ ਪਾ ਸਕਦੇ ਜੇ। ਬਹੁਤ।
ਮੈਂ ਜੀ ਨਰੇਸ਼ ਚੌਹਾਨ, ਵਾਰਡ ਨੰਬਰ 26 ਤੋਂ ਅਜ਼ਾਦ ਉਮੀਦਵਾਰ ਹਾਂ। ਮੇਰਾ ਚੋਣ ਨਿਸ਼ਾਨ ਹੈ ਮੋਬਾਈਲ। ਮੈਂ ਅੱਜ ਦਾ ਮਾਹੌਲ ਵੇਖ ਕੇ, ਜਿੰਨਾ ਕੁ ਪਿਆਰ ਮੈਨੂੰ ਵਾਰਡ ਨੰਬਰ 26 ਤੋਂ ਮਿਲਿਆ, ਮੈਨੂੰ ਅੱਜ
ਉਧਰ ਲੈ ਜਾਓ ਯਾਰ।
ਮਹਿਸੂਸ ਹੋ ਗਿਆ, ਪਤਾ ਲੱਗ ਗਿਆ ਕਿ ਮੇਰਾ ਪਰਿਵਾਰ, ਮੇਰੀ ਵਾਰਡ ਮੇਰੇ ਨਾਲ ਹੈ। ਤੇ ਮੈਂ ਅੱਜ ਇੱਥੇ ਭਰੀ ਸਭਾ 'ਚ ਕਹਾਂਗਾ ਕਿ ਮੇਰੇ ਜਿੰਨੇ ਵੀ ਪਰਿਵਾਰ ਦੇ ਸਾਥੀ ਨੇ, ਜਿੰਨੇ ਵੀ ਮੇਰੇ ਨਾਲ ਮੇਰੀਆਂ ਬਾਹਾਂ ਖਲੋਤੀਆਂ ਨੇ, ਇਹ ਮੈਨੂੰ ਬੜੀ ਹੀ ਤਗੜੀ ਲੀਡ ਤੋਂ, ਸੋਹਣੀ ਲੀਡ ਤੋਂ ਜਿਤਾ ਕੇ ਤੇ ਕੌਂਸਲਰ ਬਣਾਉਣਗੇ। ਤੇ ਮੈਂ ਵਾਅਦਾ ਕਰਦਾ ਇਹਨਾਂ ਨਾਲ, ਇਹ ਵਾਅਦਾ ਨਹੀਂ ਕਰਦਾ, ਇਹ ਮੇਰੀ ਜ਼ਿੰਮੇਵਾਰੀ ਹੈ, ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਜਿਹੜੇ ਵੀ ਕੰਮ ਰੁਕੇ ਹੋਏ ਨੇ, ਉਹ ਮੈਂ ਪਹਿਲ ਦੇ ਆਧਾਰ ਤੇ ਵਾਰਡ ਨੰਬਰ 26 ਦੇ ਕਰਾਵਾਂਗਾ। ਸਭ ਤੋਂ ਪਹਿਲੇ ਮੈਂ ਆਪਣੇ ਵਾਰਡ ਦੇ ਇਲਾਕਿਆਂ ਵਾਸੀਆਂ ਨੂੰ ਤੇ ਸਾਰੇ ਅੰਮ੍ਰਿਤਸਰ ਸ਼ਹਿਰ ਨੂੰ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਵੀ ਕੈਂਡੀਡੇਟ ਦਵੋ, ਮਹੱਲੇ ਦਾ ਦਵੋ, ਮਹੱਲੇ ਦੇ ਬਾਹਰੋਂ ਨਾ ਦਵੋ। ਤੇ ਮੈਂ ਇਸੇ ਮਹੱਲੇ ਦਾ ਰਹਿਣ ਵਾਲਾ ਤੇ ਐਸ ਜਿੰਨੇ ਵੀ ਮੇਰੇ ਸਾਥੀ ਖਲੋਤੇ ਨੇ, ਮੇਰੇ ਸਾਰੇ ਪਰਿਵਾਰ ਦੇ ਜੀਅ ਨੇ। ਤੇ ਕੋਈ ਵੀ ਕੰਮ ਹੋਏਗਾ, ਉਹਨੂੰ ਰੁਕਣ ਨਹੀਂ ਦੇਵਾਂਗੇ। ਤੇ ਜੇ ਕਿਸੇ ਨੂੰ ਲੋੜ ਹੈ ਤੇ ਅੱਧੀ ਰਾਤ ਨੂੰ ਵੀ ਉਹਦੇ ਨਾਲ ਚੱਲਣ ਨੂੰ ਤਿਆਰ ਹਾਂ। ਤੇ ਇਹਦੇ ਨਾਲ ਨਾਲ ਪਿਛਲੇ 13 ਸਾਲ ਤੋਂ ਅਸੀਂ ਮਾਂ ਚਿੰਤਪੁਰਨੀ ਦਰਬਾਰ ਤੇ ਫ੍ਰੀ ਬੱਸ ਯਾਤਰਾ ਲੈ ਕੇ ਜਾਂਦੇ ਪਏ ਹਾਂ ਕਿ ਉਹਦਾ ਵੀ ਬਹੁਤ ਸਹਿਯੋਗ ਹੈ ਜਿਹੜਾ ਮੈਨੂੰ ਮਿਲ ਰਿਹਾ ਕਿ ਜਿੰਨੇ ਵੀ ਮੇਰੇ ਚਿੰਤਪੁਰਨੀ ਮਾਂ ਦਰਬਾਰ ਦੇ ਸੰਗਤ ਹੈ, ਉਹ ਸਾਰੀ ਮੇਰੇ ਨਾਲ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈ ਉਸ ਮਾਂ ਦੀ, ਉਹਦੇ ਆਸ਼ੀਰਵਾਦ ਦੀ ਕਿ ਹੋ ਸਕਦਾ ਸੀ ਕਿ ਕੌਂਸਲਰ ਬਣਨ ਦਾ ਆਹ ਜਰੀਆ ਸੀ ਮੇਰਾ, ਟਿਕਟ ਦੇ ਨਾਲ ਨਹੀਂ ਨਵਾਜਿਆ ਗਿਆ, ਮੈਨੂੰ ਕੋਈ ਗੱਲ ਨਹੀਂ, ਪਰ ਮੇਰੀ ਮਾਂ ਨੇ ਮੇਰੇ ਬਾਰੇ ਕੁਝ ਹੋਰ ਸੋਚਿਆ ਦਾ ਸੀ। ਤੇ ਜਿੰਨਾ ਕੁ ਪਿਆਰ ਮੈਨੂੰ ਮੇਰੀ ਵਾਰਡ ਤੋਂ ਮਿਲਿਆ, ਮੈਂ ਬਹੁਤ ਖੁਸ਼ ਹਾਂ। ਤੇ ਮੈਂ ਸਾਰੀ ਵਾਰਡ ਨੂੰ ਅਪੀਲ ਕਰਦਾ ਕਿ 21 ਤਰੀਕ ਸ਼ਨੀਵਾਰ ਵਾਲੇ ਦਿਨ ਮੋਬਾਈਲ ਦੇ ਨਿਸ਼ਾਨ ਤੇ, ਮੋਬਾਈਲ ਦੇ ਨਿਸ਼ਾਨ ਤੇ, ਚੋਣ ਨਿਸ਼ਾਨ ਮੋਬਾਈਲ ਹੈ, ਮੋਬਾਈਲ ਦੇ ਨਿਸ਼ਾਨ ਤੇ ਬਟਨ ਨੱਪ ਨੱਪ ਕੇ ਮਸ਼ੀਨ ਦੀਆਂ ਚੀਕਾਂ ਕਢਾ ਦਿਓ, ਪਤਾ ਲੱਗੇ, ਮੋਬਾਈਲ ਖੜਕਾ ਦਿਓ ਉੱਪਰ ਵੀ ਕਿ ਪਤਾ ਲੱਗੇ ਕਿ ਵਰਕਰ ਦੇ ਨਾਲ ਕਦੀ ਧੱਕਾ ਨਹੀਂ ਕਰਨਾ। ਜੈ ਹਿੰਦ। ਮੈਂ
ਵਾਹਿਗੁਰੂ ਵਾਹਿਗੁਰੂ।
ਕਿੱਥੇ ਢੋਲ?
ਜਾਓ, ਜਾਓ ਭਾਜੀ।
जीतेंगे सारे दावे, सारे वादे जीतेंगे, जीतेंगे दिल के ये मजबूत इरादे, जीतेंगे, जीतेंगे हर मंजर को, हर